ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਵੈਲ ਗੁੱਡ ਮਾਰਨਿੰਗ ਜੀ, ਸਵਾਗਤ ਹੈ ਜੀ। ਮੈਂ ਇੱਕ ਹੋਰ ਪਿਆਰੀ ਜਿਹੀ ਵੀਡੀਓ ਲੈ ਕੇ ਹਾਜ਼ਰ ਹੋ ਗਈ ਹਾਂ ਤੁਹਾਡੇ ਸਾਹਮਣੇ। ਐਂਡ ਤੱਕ ਤੁਸੀਂ ਪੂਰੀ ਵੀਡੀਓ ਚੈੱਕ ਕਰਨੀ ਹੈ। ਤੁਹਾਨੂੰ ਕਾਟਨ ਦੇ ਸੂਟ ਵੀ ਦਿਖਾਏ ਜਾਣਗੇ ਜੋ ਕਿ ਸਾਢੇ ਪੰਜ ਸੌ ਦੇ ਰਹਿਣ ਵਾਲੇ ਨੇ। ਇਹ ਵਾਲੇ ਸੂਟ ਮਸਲੀਨ ਕਾਟਨ ਦੇ ਰਹਿਣ ਵਾਲੇ ਨੇ। ਪ੍ਰਾਈਸ ਰਹਿਣ ਵਾਲਾ ਗਿਆਰਾਂ ਸੌ ਰੁਪਏ, ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ। ਤੁਸੀਂ ਦੇਖ ਸਕਦੇ ਹੋ, ਕਮੀਜ਼ ਤੇ ਵੀ ਕਢਾਈ ਹੈ, ਸਲਵਾਰ ਤੇ ਵੀ ਕਢਾਈ ਹੈ, ਗਲੇ ਤੇ ਵੀ ਕਢਾਈ ਮਿਲ ਜੇਗੀ ਤੇ ਚੁੰਨੀਆਂ ਤੁਹਾਨੂੰ ਬਹੁਤ ਸੋਹਣੀਆਂ, ਕਿਸੇ ਦੇ ਡਬਲ ਸ਼ੇਡ ਵਿੱਚ ਹੈ, ਕਿਸੇ ਦੇ ਸਿੰਗਲ ਸ਼ੇਡ ਵਿੱਚ ਹੈ, ਕਿਸੇ ਦੇ ਕੰਟਰਾਸਟ ਵਿੱਚ ਹੈ। ਬਹੁਤ ਸੋਹਣੇ ਮਸ਼ੀਨ ਕਢਾਈ ਦੇ ਸੂਟ ਰਹਿਣ ਵਾਲੇ ਨੇ, ਪਾਰਟੀ ਵੇਅਰ ਸੂਟ ਰਹਿਣ ਵਾਲੇ ਨੇ, ਡਿਜ਼ਾਈਨਰ ਸੂਟ ਰਹਿਣ ਵਾਲੇ ਨੇ। ਤੁਸੀਂ ਕੋਈ ਵੀ ਸੂਟ ਅਗਰ ਪਸੰਦ ਕਰਦੇ ਹੋ ਤਾਂ ਇਹਨਾਂ ਦੀ ਬੁਕਿੰਗ ਕਰਵਾ ਸਕਦੇ ਹੋ। ਸਕਰੀਨ ਤੇ ਜੋ ਨੰਬਰ ਤੁਹਾਨੂੰ ਸ਼ੋ ਹੋ ਰਿਹਾ, ਉਸ ਨੰਬਰ ਤੇ ਤੁਸੀਂ ਸੂਟ ਦਾ ਸਕਰੀਨਸ਼ਾਟ ਭੇਜ ਸਕਦੇ ਹੋ ਤੇ ਬੁਕਿੰਗ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪਏਗੀ। ਐਡਵਾਂਸ ਵਿੱਚ ਪੇਮੈਂਟ ਕਰਵਾ ਕੇ ਇਹਨਾਂ ਦੀ ਬੁਕਿੰਗ ਕਰਾਉਣੀ ਪਏਗੀ। ਕਾਲ ਨਹੀਂ ਕਰਨੀ, ਓਨਲੀ WhatsApp ਤੇ ਮੈਸੇਜ ਕਰਕੇ ਬੁਕਿੰਗ ਕਰਾਉਣੀ ਹੈ। ਕਾਲ ਨਾ ਹੀ ਚੱਕੀ ਜਾਏਗੀ ਤੇ ਨਾ ਤੁਹਾਨੂੰ ਰਿਪਲਾਈ ਮਿਲੇਗਾ ਕਾਲ ਤੇ। ਤੇ ਤੁਸੀਂ ਕੇਵਲ WhatsApp ਤੇ ਮੈਸੇਜ ਕਰਨਾ, WhatsApp ਤੁਹਾਨੂੰ ਪ੍ਰੋਪਰ ਰਿਪਲਾਈ ਮਿਲੇਗਾ, ਬੁਕਿੰਗ ਲਈ ਜਾਏਗੀ, ਟਰੈਕਿੰਗ ਦਿੱਤੀ ਜਾਏਗੀ। ਹਾਂਜੀ, ਜਲਦੀ ਤੋਂ ਜਲਦੀ ਇਹਨਾਂ ਨੂੰ ਆਰਡਰ ਕਰਨ ਲਈ WhatsApp ਤੇ ਮੈਸੇਜ ਕਰੋ, ਇਸ ਤੋਂ ਪਹਿਲਾਂ ਕਿ ਇਹ ਸੋਲਡ ਆਊਟ ਹੋ ਜਾਣ। ਇਹ ਸੇਲ ਆਫਰ ਵਿੱਚ ਹੈਗੇ ਨੇ ਸੂਟ ਤੇ ਜਲਦੀ ਸਟਾਕ ਆਊਟ ਹੋਣ ਵਾਲੇ ਨੇ। ਬਹੁਤ ਹੀ ਸੋਹਣੇ ਸੋਹਣੇ ਕੰਟਰਾਸਟ ਬਣਾਏ ਹੋਏ ਨੇ, ਲਾਈਟ ਡਾਰਕ, ਜੋ ਤੁਸੀਂ ਪਸੰਦ ਕਰਦੇ ਹੋ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਇਹ ਵਾਲੇ ਜੋ ਸੂਟ ਨੇ, ਇਹਨਾਂ ਦਾ ਪ੍ਰਾਈਸ ਸਾਢੇ ਪੰਜ ਸੌ ਰੁਪਏ ਰਹਿਣ ਵਾਲਾ ਹੈ, ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ। ਕਮੀਜ਼ ਤੁਹਾਨੂੰ ਕਾਟਨ ਦੀ ਦਿੱਤੀ ਜਾ ਰਹੀ ਹੈ, ਕੈਮਰਿਕ ਕਾਟਨ, ਤੇ ਸਲਵਾਰ ਵੀ ਕੈਮਰਿਕ ਕਾਟਨ ਦੀ ਦਿੱਤੀ ਜਾ ਰਹੀ ਹੈ, ਜਾਰਜਟ ਦਾ ਦੁਪੱਟਾ। ਕੁਝ ਲੋਕ ਪੁੱਛਦੇ ਨੇ ਕੈਮਰਿਕ ਕਾਟਨ ਕਿਹੜਾ ਕੱਪੜਾ ਹੁੰਦਾ? ਕੈਮਰਿਕ ਕਾਟਨ ਕਾਟਨ ਨੂੰ ਹੀ ਕਿਹਾ ਜਾਂਦਾ ਹੈ। ਹਾਂਜੀ, ਕਾਟਨ ਹੀ ਹੁੰਦਾ ਹੈ, ਸੋਫਟ ਕਾਟਨ ਹੁੰਦਾ ਹੈ, ਜੋ ਕਿ ਗਰਮੀ ਵਾਸਤੇ ਸਪੈਸ਼ਲ ਵਧੀਆ ਰਹਿੰਦਾ ਹੈ ਤੇ ਗਰਮੀ ਨਹੀਂ ਮਹਿਸੂਸ ਹੁੰਦੀ। ਕੰਟਰਾਤ ਕੰਟਰਾਸਟ ਬਹੁਤ ਸੋਹਣੇ ਬਣਾਏ ਹੋਏ ਨੇ। ਜੇ ਇਹਨਾਂ 'ਚੋਂ ਵੀ ਕੋਈ ਸੂਟ ਪਸੰਦ ਕਰਦੇ ਤੁਸੀਂ, ਸਕਰੀਨ ਤੇ ਨੰਬਰ ਤੁਹਾਨੂੰ ਦੱਸਿਆ ਗਿਆ, ਉਸ ਨੰਬਰ ਤੇ ਸੂਟ ਦਾ ਸਕਰੀਨਸ਼ਾਟ ਭੇਜੋ ਤੇ ਬੁਕਿੰਗ ਕਰਾਓ। ਬਹੁਤ ਹੀ ਪਿਆਰੇ ਪਿਆਰੇ ਕਲਰ ਅਵੇਲੇਬਲ ਹੈਗੇ ਨੇ। ਤੇ ਜੇ ਤੁਹਾਨੂੰ ਮੇਰੀ ਵੀਡੀਓਜ਼ ਅੱਛੀ ਲੱਗਦੀ ਹੈ ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਜੋ ਘੰਟੀ ਵਾਲਾ ਬਟਨ ਹੈ ਉਹਨੂੰ ਪ੍ਰੈਸ ਕਰਕੇ ਜਾਣਾ ਤਾਂ ਕਿ ਹਰ ਆਉਣੇ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਤੁਸੀਂ ਉਹਨਾਂ ਦੀ ਬੁਕਿੰਗ ਕਰਵਾ ਸਕੋ, ਇਸ ਤੋਂ ਪਹਿਲਾਂ ਕਿ ਇਹ ਸਟਾਕ ਆਊਟ ਹੋ ਜਾਣ। ਤੇ ਬਹੁਤ ਹੀ ਪਿਆਰੇ ਕਲੈਕਸ਼ਨ ਹੈ, ਬਹੁਤ ਹੀ ਸੋਹਣੇ ਸੋਹਣੇ ਸੂਟ ਅਵੇਲੇਬਲ ਹੈਗੇ ਨੇ। ਆਰਡਰ ਕਰਨ ਲਈ ਜਲਦੀ ਤੋਂ ਜਲਦੀ ਮੈਸੇਜ ਕਰੋ। ਬਹੁਤ ਹੀ ਛੋਟੀ ਛੋਟੀ ਬੂਟੀਆਂ ਵਾਲੇ ਪ੍ਰਿੰਟ ਨੇ, ਅੱਛੇ ਲੱਗਦੇ ਨੇ ਪਾਏ ਹੋਏ ਤੇ ਕੰਟਰਾਸਟ ਵੀ ਬਹੁਤ ਸੋਹਣਾ ਬਣਾਇਆ ਹੋਇਆ, ਕਿਸੇ ਨਾਲ ਵਾਈਟ, ਕਿਸੇ ਨਾਲ ਪਿੰਕ। ਤੇ ਤੁਸੀਂ ਜਲਦੀ ਇਹਨਾਂ ਨੂੰ ਆਰਡਰ ਕਰੋ ਤੇ ਗਰਮੀਆਂ ਵਾਸਤੇ ਇਹ ਘਰ ਪਾਉਣ ਵਾਸਤੇ ਬਹੁਤ ਵਧੀਆ ਲੱਗ ਹੈਗੇ ਨੇ ਕੱਪੜਾ ਇਹ। ਬਟ ਇਹਦੇ ਲਈ ਤੁਹਾਨੂੰ ਮੈਨੂੰ ਮੈਸੇਜ ਕਰਨਾ ਪਏਗਾ ਜਲਦੀ ਤੋਂ ਜਲਦੀ। ਤੇ ਐਂਡ ਵਿੱਚ ਤੁਹਾਨੂੰ ਹੋਰ ਵੀ ਪੰਜ ਮੀਟਰ ਪੰਜ ਸੌ ਦਾ ਸੂਟ ਦਿੱਤਾ ਜਾ ਰਿਹਾ ਹੈ, ਉਹ ਵੀ ਤੁਸੀਂ ਚੈੱਕ ਕਰਨਾ ਹੈ।
ਤੇ ਜੇ ਤੁਹਾਨੂੰ ਮੇਰੀ ਕਲੈਕਸ਼ਨ ਅੱਛੀ ਲੱਗਦੀ ਹੈ ਤੇ ਪਲੀਜ਼ ਕਮੈਂਟ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਨੂੰ ਤੇ ਸ਼ੇਅਰ ਵੀ ਕਰ ਸਕਦੇ ਹੋ ਆਪਣੇ ਸਰਕਲ 'ਚ। ਹਾਂਜੀ, ਤੇ ਜਲਦੀ ਤੋਂ ਜਲਦੀ ਆਰਡਰ ਕਰਨ ਲਈ ਮੈਸੇਜ ਕਰੋ। ਇਹ ਵਾਲੇ ਸੂਟ ਪੰਜ ਮੀਟਰ ਕੈਮਰਿਕ ਕਾਟਨ ਸੂਟ ਤੁਹਾਨੂੰ ਪੰਜ ਸੌ 'ਚ ਦਿੱਤੇ ਜਾ ਰਹੇ, ਪੰਜ ਸੌ ਵਿੱਚ ਦਿੱਤਾ ਜਾ ਰਿਹਾ। ਪੰਜ ਮੀਟਰ ਕੱਪੜਾ ਮਿਲੇਗਾ ਪੰਜ ਸੌ ਰੁਪਏ 'ਚ। ਬਹੁਤ ਹੀ ਸੋਹਣੇ ਸੋਹਣੇ ਇਹਦੇ ਵਿੱਚ ਵੀ ਕਲਰ, ਲਾਈਟ ਜਿਹੇ ਕਲਰ ਅਵੇਲੇਬਲ ਹੈਗੇ ਨੇ।
ਜੋ ਆਲ ਓਵਰ ਸੂਟ ਪਾਉਣਾ ਪਸੰਦ ਕਰਦੇ ਨੇ, ਉਹਨਾਂ ਲਈ ਬੈਸਟ ਫੈਬਰਿਕ ਹੈ।
ਇਹਨਾਂ ਸੂਟਾਂ ਦਾ ਪ੍ਰਾਈਸ ਸੱਤ ਸੌ ਰੁਪਏ ਰਹਿਣ ਵਾਲਾ। ਮਸਲੀਨ ਦਾ ਵੀ ਨੈਕ ਦਾ ਤੁਹਾਨੂੰ ਸੂਟ ਦਿੱਤਾ ਜਾ ਰਿਹਾ, ਬਾਜੂ ਤੇ ਵਰਕ ਮਿਲ ਜਾਏਗਾ। ਬਹੁਤ ਹੀ ਸੋਹਣੇ ਸੂਟ ਨੇ ਤੇ ਬਹੁਤ ਹੀ ਪਿਆਰੇ ਕਲਰ ਹੈਗੇ ਨੇ। ਜੇ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗਦੀ ਹੈ, ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ।